ਦੋਸਤੋ, ਅੱਜ ਅਸੀਂ ਇੱਕ ਵਿਸ਼ੇਸ਼ ਮੁੱਦੇ ਤੇ ਗੱਲ ਕਰਾਂਗੇ। ਅਕਸਰ ਹੀ ਅਸੀਂ ਇਸ ਗੱਲ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਗਿਆਨ ਕੀ ਹੈ, ਗਿਆਨ ਕਦੋਂ ਤੋਂ ਸ਼ੁਰੂ ਹੋਇਆ, ਗਿਆਨ ਨੂੰ ਅਸੀਂ ਦੂਸਰੀ ਪੀੜ੍ਹੀ ਤੱਕ ਕਿਵੇਂ ਪਹੁੰਚਾਉਂਦੇ ਰਹੇ, ਇਹ ਸਾਰਾ ਕੁਝ ਕਿਵੇਂ ਵਾਪਰਿਆ, ਕਦੋਂ ਤੋਂ ਵਾਪਰਿਆ, ਇਸ ਦੀ ਕਹਾਣੀ ਕਦੋਂ ਤੋਂ ਸ਼ੁਰੂ ਹੋਈ। ਸਾਡੇ ਕੋਲ ਇਸ ਗੱਲ ਦੀ ਪ੍ਰਮਾਣਿਕਤਾ ਹੈ ਕਿ ਸਾਡਾ ਜੋ ਆਲੇ ਦੁਆਲੇ ਅੱਜ ਤੱਕ ਅਸੀਂ ਵਾਪਰਿਆ ਹੋਇਆ ਦੇਖ ਰਹੇ ਹਾਂ, ਉਹ ਸਾਰਾ ਸ਼ਬਦ ਤੋਂ ਉਪਜਿਆ ਹੋਇਆ ਸੰਸਾਰ ਹੈ। ਤਾਂ ਅਕਸਰ ਹੀ ਸਾਡੇ ਕੋਲੇ ਕਈ ਵਾਰ ਗੱਲਬਾਤ ਇਹ ਪੁੱਛੀ ਜਾਂਦੀ ਹੈ ਕਿ ਸ਼ਬਦ ਹੈ ਕੀ, ਸ਼ਬਦ ਨੂੰ ਇੰਨੀ ਮਹੱਤਤਾ ਕਿਉਂ ਦਿੱਤੀ ਜਾਂਦੀ ਹੈ। ਗੁਰਮਤ ਦੇ ਵਿੱਚ ਵੀ ਸ਼ਬਦ ਨੂੰ ਕਿਹਾ ਜਾਂਦਾ ਹੈ ਕਿ ਘੜੀਏ ਸ਼ਬਦ ਸੱਚੀ ਟਕਸਾਲ। ਸ਼ਬਦ ਬਣਦਾ ਕਿਵੇਂ ਹੈ, ਸ਼ਬਦ ਦੇ ਕਿਹੜੇ-ਕਿਹੜੇ ਪੱਖ ਹੁੰਦੇ ਹੈ। ਆਮ ਤੌਰ ਤੇ ਸਾਨੂੰ ਪੜ੍ਹਾਇਆ ਜਾਂਦਾ ਕਿ ਵਰਨ ਤੋਂ ਸ਼ਬਦ ਬਣ ਜਾਂਦਾ ਹੈ, ਤੇ ਸਾਡੇ ਜਦੋਂ ਵੀ ਅਸੀਂ ਗੁਰਮਤ ਜਾਂ ਅਧਿਆਤਮ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਸਤ ਨਾਮ ਕਿਹਾ ਗਿਆ ਹੈ। ਸ਼ਬਦ ਤੋਂ ਬਿਨਾਂ ਨਾਮ ਸੰਭਵ ਨਹੀਂ, ਤੇ ਜਿਹੜਾ ਨਾਮ ਹੈ ਉਹ ਸੱਤ ਕਿਵੇਂ ਹੁੰਦਾ ਹੈ? ਜਾਂ ਇਹ ਕਿਹਾ ਜਾਵੇ ਕਿ ਕੋਈ ਚੀਜ਼ ਐਸੀ ਹੈ ਜਿਸ ਦੇ ਬਾਰੇ ਸ਼ਬਦ ਨਹੀਂ ਪਰ ਫਿਰ ਵੀ ਉਸ ਦੀ ਹੋਂਦ ਹੈ, ਤਾਂ ਇਹ ਸੰਭਵ ਹੀ ਨਹੀਂ। ਅੱਜ ਆਪਾਂ ਗੱਲ ਕਰਾਂਗੇ ਕਿ ਬੁਨਿਆਦੀ ਤੌਰ ਤੇ ਸ਼ਬਦ ਬਣਦਾ ਕਿਵੇਂ ਹੈ, ਸ਼ਬਦ ਦੇ ਕਿਹੜੇ-ਕਿਹੜੇ ਪ੍ਰਮੁੱਖ ਪੱਖ ਹੁੰਦੇ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਵੱਖ-ਵੱਖ ਵਰਨਾਂ ਦੇ ਜੁੜਨ ਤੋਂ ਇੱਕ ਸ਼ਬਦ ਬਣ ਜਾਂਦਾ ਹੈ, ਤੇ ਸ਼ਬਦ ਬੁਨਿਆਦੀ ਤੌਰ ਤੇ ਤਿੰਨ ਪੱਖਾਂ ਨੂੰ ਜੋੜਨ ਨਾਲ ਬਣਦਾ ਹੈ। ਸ਼ਬਦ ਦੇ ਵਿੱਚ ਇੱਕ ਵਸਤੂ ਹੁੰਦੀ ਹੈ, ਇੱਕ ਸ਼ਬਦ ਦੇ ਵਿੱਚ ਸੰਕਲਪ ਹੁੰਦਾ ਹੈ, ਤੇ ਦੂਸਰਾ ਸ਼ਬਦ ਦਾ ਇੱਕ ਭਾਸ਼ਿਕ ਬਿੰਬ ਹੁੰਦਾ ਹੈ। ਇਹਨਾਂ ਤਿੰਨ ਚੀਜ਼ਾਂ ਦੇ ਮਿਲਣ ਨਾਲ ਇੱਕ ਸ਼ਬਦ ਹੈ ਜਿਹੜਾ ਉਹ ਆਪਣੀ ਬਣਤਰ ਨੂੰ ਅਖਤਿਆਰ ਕਰਦਾ ਹੈ, ਤੇ ਇਹ ਤਿੰਨੋਂ ਵੱਖਰੇ ਵੱਖਰੇ ਰੂਪ ਦੇ ਵਿੱਚ ਵੀ ਆਪਣੀ ਹਸਤੀ ਰੱਖਦੇ ਹੈ, ਪਰੰਤੂ ਇਹਨਾਂ ਤਿੰਨਾਂ ਦੇ ਸੁਮੇਲ ਜਾਂ ਬਿੰਬ ਤੋਂ ਜੋ ਸਾਡੇ ਮਨ ਦੇ ਵਿੱਚ ਅਕਸ ਬਣਦਾ ਹੈ, ਉਸ ਨੂੰ ਹੀ ਸ਼ਬਦ ਕਿਹਾ ਜਾਂਦਾ ਹੈ। ਜੇ ਉਦਾਹਰਨ ਵਜੋਂ ਮੈਂ ਗੱਲ ਕਰਾਂ, ਮੈਂ ਕਿਸੇ ਨੂੰ ਵੀ ਕਹਾਂ ਕਿ ਗੁਲਾਬ ਦਾ ਫੁੱਲ, ਤਾਂ ਤੁਹਾਡੇ ਜ਼ਿਹਨ ਦੇ ਵਿੱਚ ਇੱਕ ਲਾਲ ਰੰਗ ਜਾਂ ਕਿਸੇ ਵੀ ਹੋਰ ਰੰਗ ਦੇ ਪੱਤੀਆਂ ਨਾਲ ਲੱਦੇ ਹੋਏ ਇੱਕ ਐਸੇ ਸ਼ਾਨਦਾਰ ਫੁੱਲ ਦੀ ਤਸਵੀਰ ਬਣੂਗੀ ਜਿਸ ਨੂੰ ਅਸੀਂ ਗੁਲਾਬ ਦਾ ਫੁੱਲ ਆਖਦੇ ਹਾਂ। ਨਾ ਤੁਹਾਡੇ ਕੋਲੇ ਗੁਲਾਬ ਦਾ ਫੁੱਲ ਹੈ, ਨਾ ਮੇਰੇ ਕੋਲੇ, ਪਰ ਤੁਹਾਡੇ ਜ਼ਿਹਨ ਦੇ ਵਿੱਚ ਇੱਕ ਤਸਵੀਰ ਬਣੀ ਕਿ ਗੁਲਾਬ ਦਾ ਫੁੱਲ ਇਸ ਕਿਸਮ ਦਾ ਹੁੰਦਾ ਹੈ। ਦੂਸਰੇ ਪਾਸੇ ਸਾਡੇ ਜ਼ਿਹਨ ਤੋਂ ਬਾਹਰ ਕੀ ਉਹਦੀ ਵਸਤੂ ਰੂਪ ਦੇ ਵਿੱਚ ਵੀ ਕੋਈ ਹੋਂਦ ਹੈ? ਤਾਂ ਜਦੋਂ ਅਸੀਂ ਬਾਹਰ ਵਸਤੂ ਰੂਪ ਦੇ ਵਿੱਚ ਦੇਖਦੇ ਹਾਂ, ਜਿਵੇਂ ਮੇਰੇ ਹੱਥ ਦੇ ਵਿੱਚ ਹੈ, ਅਸੀਂ ਕਹਿੰਦੇ ਹਾਂ ਕਿ ਇਹ ਕੀ ਹੈ? ਕਿਸੇ ਨੂੰ ਵੀ ਪੁੱਛਾਂਗੇ, ਉਹ ਕਹਿਣਗੇ ਕਿ ਇਹ ਗੁਲਾਬ ਹੈ। ਇਹਦਾ ਮਤਲਬ ਇਹ ਹੋਇਆ ਕਿ ਜੋ ਮੇਰੇ ਹੱਥ ਦੇ ਵਿੱਚ ਗੁਲਾਬ ਹੈ, ਇਹ ਇੱਕ ਵਸਤੂ ਹੈ, ਵਸਤੂ ਦਾ ਸਰੂਪ ਹੈ, ਜਿਹਨੂੰ ਅਸੀਂ ਹੱਥ ਲਾ ਸਕਦੇ ਹਾਂ, ਛੂਹ ਸਕਦੇ ਹਾਂ, ਸੁੰਘ ਸਕਦੇ ਹਾਂ, ਦੇਖ ਸਕਦੇ ਹਾਂ, ਇਹਦੇ ਰੰਗ ਬਾਰੇ ਗੱਲ ਕਰ ਸਕਦੇ ਹਾਂ, ਇਹਦੇ ਤੱਤਾਂ ਬਾਰੇ ਗੱਲ ਕਰ ਸਕਦੇ ਹਾਂ। ਇਹਦਾ ਮਤਲਬ ਇਹ ਹੋਇਆ ਕਿ ਜੋ ਅਸੀਂ ਗੁਲਾਬ ਸ਼ਬਦ ਦੀ ਗੱਲ ਕੀਤੀ ਸੀ, ਉਹ ਕਿਸੇ ਨਾ ਕਿਸੇ ਵਸਤੂ ਦੇ ਵੱਲ ਇਸ਼ਾਰਾ ਕਰਦਾ ਹੈ। ਇਹਦਾ ਮਤਲਬ ਜਿਹੜਾ ਗੁਲਾਬ ਸ਼ਬਦ ਹੈ, ਉਹ ਸੱਤ ਦੇ ਨਾਲ, ਸੱਚ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਗੁਲਾਬ ਕਿਹਾ ਜਾਂਦਾ ਹੈ ਤਾਂ ਉਹ ਕਿਸੇ ਵਰਤਾਰੇ ਬਾਰੇ ਸਾਡੇ ਜ਼ਿਹਨ ਨੂੰ, ਸਾਡੀ ਸੋਚ ਨੂੰ, ਸਾਡੀ ਹੋਂਦ ਨੂੰ ਜਾਂ ਸਾਡੇ ਵਿਚਾਰ ਦੀ ਪ੍ਰਕਿਰਿਆ ਨੂੰ ਉਸ ਪਾਸੇ ਨੂੰ ਲੈ ਕੇ ਜਾਂਦਾ ਹੈ। ਹੁਣ ਇਸ ਗੁਲਾਬ ਨੂੰ ਤੇ ਸਾਡੇ ਜ਼ਿਹਨ ਦੇ ਵਿੱਚ ਵਸੀ ਹੋਈ ਚੀਜ਼, ਜਿਹੜੇ ਦੋਨੇ ਨਸ਼ਵਰ ਹੈ। ਨਸ਼ਵਰ ਤੋਂ ਭਾਵ ਹੁੰਦਾ ਹੈ ਕਿ ਜਦੋਂ ਵਿਅਕਤੀ ਨੇ ਖਤਮ ਹੋ ਜਾਣਾ ਹੈ, ਉਹਦੇ ਨਾਲ ਹੀ ਉਹਦੀਆਂ ਵਸਤਾਂ ਬਾਰੇ ਜੋ ਪ੍ਰਾਪਤ ਜਾਣਕਾਰੀ ਹੈ, ਉਸ ਸਾਰੀ ਨੇ ਖਤਮ ਹੋ ਜਾਣਾ ਹੈ। ਜਿਸ ਗੁਲਾਬ ਦੇ ਫੁੱਲ ਦੀ ਗੱਲ ਕਰਦੇ ਆ, ਇਹਦੀ ਵੀ ਇੱਕ ਸੀਜ਼ਨ ਦੇ ਵਿੱਚ, ਵਾਤਾਵਰਨ ਦੇ ਵਿੱਚ ਖਾਸ ਕਿਸਮ ਦੀ ਉਮਰ ਹੁੰਦੀ ਹੈ ਤੇ ਉਸ ਉਮਰ ਨੂੰ ਭੋਗਣ ਤੋਂ ਬਾਅਦ ਜਿਹੜਾ ਇਹ ਫੁੱਲ ਹੈ, ਇਹ ਵੀ ਪੰਜ ਤੱਤਾਂ ਦੇ ਵਿੱਚ ਰਲ ਕੇ ਨਸ਼ਟ ਹੋ ਜਾਂਦਾ ਹੈ। ਹੁਣ ਜਿਹੜਾ ਮਸਲਾ ਹੈ ਕਿ ਸ਼ਬਦ ਦੀ ਮਹੱਤਤਾ ਜਾਂ ਗੁਰਮਤ ਦੇ ਵਿੱਚ ਸ਼ਬਦ ਦੀ ਇੰਨੀ ਮਹੱਤਤਾ ਕਿਉਂ ਦਿੱਤੀ ਗਈ ਹੈ, ਉਹ ਮਹੱਤਤਾ ਇਸ ਕਰਕੇ ਦਿੱਤੀ ਹੋਈ ਹੈ ਕਿ ਅਸੀਂ ਵਿਅਕਤੀ ਦੇ ਨਸ਼ਵਰ ਸਰੀਰ ਨੂੰ, ਗੁਲਾਬ ਦੀ ਵਸਤੂ ਦੇ ਨਸ਼ਵਰ ਪਦਾਰਥ ਨੂੰ ਅਸੀਂ ਐਸ ਕਿਸਮ ਦਾ ਸ਼ਬਦ ਰਾਹੀਂ ਅਮਰ ਸਰੂਪ ਪ੍ਰਦਾਨ ਕਰਦੇ ਹਾਂ, ਜਿਹੜਾ ਸਦੀਆਂ ਤੋਂ ਲਗਾਤਾਰ ਸਾਡੀ ਗਿਆਨ ਦਾ, ਸਾਡੀ ਜਾਣਕਾਰੀ ਦਾ ਹਿੱਸਾ ਬਣ ਕੇ ਤੁਰਿਆ ਆ ਰਿਹਾ ਹੈ। ਉਹ ਹੁੰਦਾ ਹੈ ਸ਼ਬਦ ਦਾ ਭਾਸ਼ਾ ਬਿੰਬ। ਜਿਸ ਤਰੀਕੇ ਨਾਲ ਅਸੀਂ ਜੇ ਗੁਲਾਬ ਨੂੰ ਇਸ ਪ੍ਰਕਾਰ ਲਿਖ ਕੇ ਰੱਖੀਏ ਤਾਂ ਇਹ ਸਮੇਂ, ਪ੍ਰਕਿਰਤੀ ਤੇ ਕਾਲ ਦੀ ਮਾਰ ਤੋਂ ਅੱਗੇ ਜਾਣ ਵਾਲਾ ਸ਼ਬਦ ਜਾਂ ਵਰਤਾਰਾ ਬਣ ਜਾਂਦਾ ਹੈ। ਸ਼ਬਦਾਂ ਦੇ ਵਿੱਚ ਗੁਲਾਬ ਲਿਖਿਆ ਹੋਇਆ ਇੱਕ ਪੀੜ੍ਹੀ ਤੋਂ ਦੂਸਰੀ ਪੀੜ੍ਹੀ, ਦੂਸਰੀ ਪੀੜ੍ਹੀ ਤੋਂ ਤੀਸਰੀ ਪੀੜ੍ਹੀ, ਤੀਸਰੀ ਪੀੜ੍ਹੀ ਤੋਂ ਅਗਲੀਆਂ ਪੀੜ੍ਹੀਆਂ ਤੱਕ ਇਹ ਨਿਰੰਤਰ ਚੱਲਦਾ ਰਹਿੰਦਾ ਹੈ। ਇਹਦਾ ਮਤਲਬ ਇਹ ਹੋਇਆ ਕਿ ਸਾਡੇ ਕੋਲ ਸ਼ਬਦ ਨੂੰ ਜਾਂ ਵਸਤੂਆਂ ਨੂੰ ਜਾਂ ਸਾਡੇ ਗਿਆਨ ਨੂੰ ਭੰਡਾਰਨ ਕਰਨ ਵਾਲੀ ਸ਼ਬਦ ਇੱਕ ਐਸੀ ਪ੍ਰਕਿਰਿਆ ਬਣ ਜਾਂਦੀ ਹੈ ਜਿਹੜੀ ਸਾਡੇ ਜ਼ਿਹਨ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਨੂੰ ਅੱਗੇ ਲੈ ਕੇ ਜਾਂਦੀ ਹੈ, ਦੂਸਰੇ ਵਿਅਕਤੀਆਂ ਤੱਕ ਲੈ ਕੇ ਜਾਂਦੀ ਹੈ ਜਾਂ ਦੂਸਰੇ ਵਰਤਾਰਿਆਂ ਤੱਕ ਉਸ ਨੂੰ ਲੈ ਕੇ ਜਾਂਦੀ ਹੈ, ਜਿਨ੍ਹਾਂ ਦੇ ਜੋੜਨ ਨਾਲ ਸਾਡਾ ਜਿਹੜਾ ਗਿਆਨ ਹੈ ਉਹ ਪੀੜ੍ਹੀ ਦਰ ਪੀੜ੍ਹੀ ਅੱਗੇ ਵੱਧਦਾ ਰਹਿੰਦਾ ਹੈ ਤੇ ਸਮਾਜ ਇਹਦੇ ਨਾਲ ਤਰੱਕੀ ਕਰਦਾ ਹੈ। ਹੁਣ ਮਸਲਾ ਇਹ ਹੈ ਕਿ ਸ਼ਬਦ ਤੋਂ ਪਹਿਲਾਂ ਸੰਸਾਰ ਨੇ ਇੰਨੀ ਤਰੱਕੀ ਕਿਉਂ ਨਹੀਂ ਕਰੀ ਸੀ? ਅੱਜ ਕੀ ਹੋ ਰਿਹਾ ਹੈ ਕਿ ਆ ਜਿਹੜਾ ਸਾਡਾ ਸ਼ਬਦ ਹੈ, ਜਿਹਨੂੰ ਅਸੀਂ ਲਿਖਤ ਰੂਪ ਦੇ ਵਿੱਚ ਭਾਸ਼ਾ ਰਾਹੀਂ ਆਪਣੇ ਕੋਲੇ ਸਾਂਭ ਕੇ ਰੱਖਣ ਦਾ ਕੰਮ ਕਰਦੇ ਸੀ, ਅੱਜ ਅਸੀਂ ਸਾਡੇ ਬੋਲਾਂ ਨੂੰ ਵੀ ਸਾਂਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹਦੇ ਵਿੱਚ ਸਫਲ ਵੀ ਹੋ ਰਹੇ ਹਾਂ, ਜਿਹਨੂੰ ਉਚਾਰ ਕਿਹਾ ਜਾਂਦਾ ਹੈ। ਅੱਜ ਜਦੋਂ ਅਸੀਂ ਬੋਲਦੇ ਹਾਂ ਤਾਂ ਸ਼ਬਦ, ਅੱਖਰ ਜਾਂ ਲਕੀਰਾਂ ਦੁਆਰਾ ਸਾਡੇ ਗਿਆਨ ਨੂੰ ਜਾਂ ਵਸਤੂਆਂ ਨੂੰ ਸਾਂਭਣ ਦੀ, ਸਮਾਉਣ ਦੀ, ਅਰਥ ਦੇਣ ਦੀ ਪ੍ਰਕਿਰਿਆ ਤੋਂ ਅਸੀਂ ਇੱਕ ਕਦਮ ਅੱਗੇ ਵਧ ਚੁੱਕੇ ਹਾਂ। ਅੱਜ ਅਸੀਂ ਜੋ ਬੋਲਦੇ ਹਾਂ, ਅਸੀਂ ਉਸ ਨੂੰ ਵੀ ਰਿਕਾਰਡ ਕਰ ਸਕਦੇ ਹਾਂ, ਉਸ ਨੂੰ ਸੁਣ ਕੇ ਅਸੀਂ ਉਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ। ਇਹਦਾ ਮਤਲਬ ਇਹ ਹੋਇਆ ਕਿ ਹੁਣ ਸ਼ਬਦ ਦੀਆਂ ਚਾਰ ਪੱਧਤੀਆਂ ਸਾਡੇ ਕੋਲ ਆਈਆਂ। ਇੱਕ ਸਾਡੇ ਕੋਲੇ ਸ਼ਬਦ ਦੀ ਪੱਧਤੀ ਦੇ ਵਿੱਚ ਪ੍ਰਮੁੱਖ ਗੱਲ ਵਸਤੂ ਆਈ, ਜਿਸ ਦੇ ਬਾਰੇ ਅਸੀਂ ਗੱਲ ਕੀਤੀ ਹੈ, ਜੋ ਵਸਤੂ ਰੂਪ ਦੇ ਵਿੱਚ ਸਾਡੇ ਕੋਲੇ ਮੌਜੂਦ ਹੁੰਦੀ ਹੈ, ਜਿਸ ਬਾਰੇ ਮੈਂ ਤੁਹਾਨੂੰ ਦੱਸਿਆ ਸੀ। ਦੂਸਰੀ ਪੱਧਤੀ ਸਾਡੇ ਕੋਲੇ ਉਹ ਆਈ ਕਿ ਗੁਲਾਬ ਕਹਿਣ ਨਾਲ ਜੋ ਸਾਡੇ ਜ਼ਿਹਨ ਦੇ ਵਿੱਚ ਗੁਲਾਬ ਦੀ ਤਸਵੀਰ ਬਣਦੀ ਹੈ। ਤੀਸਰੀ ਪੱਧਤੀ ਸਾਡੇ ਕੋਲੇ ਭਾਸ਼ਿਕ ਚਿੰਨ੍ਹ ਆਇਆ, ਜਦੋਂ ਅਸੀਂ ਲਿਖ ਕੇ ਗੁਲਾਬ ਕਹਿੰਦੇ ਆ ਤਾਂ ਇਹ ਵੀ ਗੁਲਾਬ ਵੱਲ ਇਸ਼ਾਰਾ ਕਰਦਾ ਹੈ। ਚੌਥੀ ਪੱਧਤੀ ਇਹਦੇ ਨਾਲ ਸੰਬੰਧਿਤ ਸ਼ਬਦ ਦੇ ਨਾਲ ਉਹ ਆਈ ਕਿ ਜਦੋਂ ਮੈਂ ਗੁਲਾਬ ਬੋਲਦਾ, ਉਹ ਇਹਨਾਂ ਤਿੰਨਾਂ ਚੀਜ਼ਾਂ ਤੋਂ ਵੱਖਰੀ ਚੀਜ਼ ਹੈ, ਇੱਕ ਉਹ ਆਈ। ਇਹਦਾ ਮਤਲਬ ਇਹ ਹੋਇਆ ਕਿ ਜਦੋਂ ਅਸੀਂ ਕਿਸੇ ਵੀ ਧਾਰਮਿਕ ਗ੍ਰੰਥ ਦੇ ਵਿੱਚ ਲਿਖੇ ਹੋਏ ਸ਼ਬਦ ਨੂੰ ਪੜ੍ਹਦੇ ਹਾਂ ਤਾਂ ਹਰ ਸ਼ਬਦ ਦਾ ਕਿਸੇ ਨਾ ਕਿਸੇ ਵਿਸ਼ੇਸ਼ ਵਸਤੂ ਵੱਲ ਇਸ਼ਾਰਾ ਹੁੰਦਾ ਹੈ। ਹਰ ਸ਼ਬਦ ਦਾ ਕੋਈ ਨਾ ਕੋਈ ਧੁਨੀ ਬਿੰਬ ਤੁਹਾਡੇ ਜ਼ਿਹਨ ਦੇ ਵਿੱਚ ਇੱਕ ਤਸਵੀਰ ਉੱਕਰਦਾ ਹੈ। ਹਰ ਸ਼ਬਦ ਹੈ ਜਿਹੜਾ ਉਹ ਦੂਸਰੇ ਤੱਕ ਕੋਈ ਨਾ ਕੋਈ ਸੁਨੇਹਾ ਲੈ ਕੇ ਜਾਂਦਾ ਹੈ। ਹਰ ਸ਼ਬਦ ਹੈ ਜਿਹੜਾ ਉਸ ਦਾ ਕੋਈ ਨਾ ਕੋਈ ਪ੍ਰਭਾਵ ਹੁੰਦਾ ਹੈ। ਸ਼ਾਇਦ ਇਹੀ ਕਾਰਨ ਹੈ ਜਿੱਥੇ ਜਾ ਕੇ ਅਸੀਂ ਸ਼ਬਦ ਨੂੰ ਬਾਕੀ ਸਾਰੀਆਂ ਪੱਧਤੀਆਂ ਤੋਂ ਵੱਖਰਾ ਕਰ ਸਕਦੇ ਹਾਂ ਤੇ ਸ਼ਬਦ ਹੀ ਸਾਡੇ ਗਿਆਨ ਦੀ ਉਹ ਪ੍ਰਕਿਰਿਆ ਬਣਦੀ ਹੈ ਜਿਹੜੀ ਸਾਨੂੰ ਅਗਲੀਆਂ ਪੀੜ੍ਹੀਆਂ ਤੱਕ ਲੈ ਕੇ ਜਾਂਦੀ ਹੈ, ਜਿਹੜੀ ਸਾਨੂੰ ਗਿਆਨ ਦਾ ਮਾਰਗ ਦੱਸਦੀ ਹੈ, ਜਿਸ ਮਾਰਗ ਤੇ ਚੱਲ ਕੇ ਸਾਡਾ ਅੱਜ ਤੱਕ ਦਾ ਸਦੀਆਂ ਦਾ ਗਿਆਨ ਹੈ ਜਿਹੜਾ ਉਹ ਸੀਨਾ ਬਸੀਨਾ ਦੂਜੀਆਂ, ਤੀਜੀਆਂ, ਚੌਥੀਆਂ ਪੀੜ੍ਹੀਆਂ ਤੱਕ ਤੁਰਦਾ ਆਇਆ ਹੈ। ਇੱਥੇ ਹੀ ਦੋਸਤੋ ਇੱਕ ਸਭ ਤੋਂ ਵੱਡਾ ਦਰਸ਼ਨ ਦਾ ਭੇਦ ਛੁਪਿਆ ਹੋਇਆ ਹੈ। ਆਮ ਚਰਚਾ ਕੀਤੀ ਜਾਂਦੀ ਹੈ ਕਿ ਸ਼ਬਦ ਅਤੇ ਮੰਤਰ ਦੇ ਵਿੱਚ ਕੀ ਫਰਕ ਹੈ। ਇਸ ਦੇ ਬਾਰੇ ਭਾਵੇਂ ਆਪਾਂ ਵਿਸਤਾਰ ਦੇ ਵਿੱਚ ਚਰਚਾ ਅੱਗੇ ਕਰਾਂਗੇ, ਪਰ ਕੁਝ ਚੀਜ਼ਾਂ ਤੁਹਾਨੂੰ ਬੁਨਿਆਦੀ ਹੈ ਜਿਹੜੀਆਂ ਉਹ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸ਼ਬਦ ਦਾ ਹਮੇਸ਼ਾ ਤੋਂ ਸੰਬੰਧ, ਜਿਵੇਂ ਆਪਾਂ ਸ਼ਬਦ ਦੀ ਬਣਤਰ ਦੀ ਗੱਲ ਕੀਤੀ, ਅਰਥ ਨਾਲ ਜੁੜਿਆ ਹੁੰਦਾ ਹੈ। ਜਿਹੜਾ ਮੰਤਰ ਹੈ ਉਸ ਦਾ ਸੰਬੰਧ ਹਮੇਸ਼ਾ ਤੋਂ ਧੁਨੀ ਬਿੰਬ ਦੇ ਨਾਲ ਜੁੜਿਆ ਹੋਇਆ ਹੈ। ਜਿਹੜੀ ਸਾਡੇ ਲਗਾਤਾਰ ਇੱਕ ਡਿਬੇਟ ਚੱਲਦੀ ਹੈ ਕਿ ਸ਼ਬਦ ਅਤੇ ਮੰਤਰ ਦੇ ਵਿੱਚੋਂ ਪ੍ਰਮੁੱਖ ਕੀ, ਕਿਸ ਦੇ ਰਾਹੀਂ ਵਿਅਕਤੀ ਦੀ ਆਸਥਾ ਜਿਹੜੀ ਉਸ ਨੂੰ ਅੱਗੇ ਲੈ ਕੇ ਜਾਂਦੀ ਹੈ, ਕਿਸ ਪ੍ਰਕਾਰ ਅਸੀਂ ਇੱਕ ਵਿਸ਼ੇਸ਼ ਕਿਸਮ ਦੀ ਅਧਿਆਤਮਿਕ ਕਿਰਿਆ ਨੂੰ ਦੂਸਰੀ ਨਾਲੋਂ ਵੱਖਰਾ ਕਰਦੇ ਹਾਂ, ਇਹ ਬੁਨਿਆਦੀ ਤੌਰ ਤੇ ਇਸ ਦੀ ਭਾਲ, ਇਸ ਦੀ ਖੋਜ, ਇਸ ਦਾ ਚਿੰਤਨ, ਇਸ ਦਾ ਵਖਰੇਵਾਂ ਸ਼ਬਦ ਅਤੇ ਮੰਤਰ ਦੇ ਵਖਰੇਵੇਂ ਦੇ ਵਿੱਚ ਹੀ ਪਿਆ ਹੈ। ਜਦੋਂ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਇੱਕ ਦੂਸਰੇ ਨਾਲ ਸੁਮੇਲ ਕਰਕੇ, ਇੱਕ ਦੂਸਰੇ ਤੋਂ ਵੱਖਰਾ ਕਰਕੇ ਦੇਖਣ ਦੀ ਅਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਮੈਨੂੰ ਇਹ ਲੱਗਦਾ ਹੈ ਕਿ ਉਸ ਸਮੇਂ ਜਿਹੜਾ ਸ਼ਬਦ ਹੈ ਉਹ ਆਪਣੀ ਮਹੱਤਤਾ ਕਿਸ ਕਿਸਮ ਦੀ ਰੱਖਦਾ ਹੈ, ਕੀ ਸ਼ਬਦ ਹੈ ਜਿਹੜਾ ਉਹ ਸਿੱਧੇ ਤੌਰ ਤੇ ਸਾਨੂੰ ਸਮਝਣਾ ਚਾਹੀਦਾ ਹੈ, ਕੀ ਸ਼ਬਦ ਦੇ ਅਰਥ ਸਾਨੂੰ ਸਿੱਧੇ ਤੌਰ ਤੇ ਕਿਸੇ ਵਰਤਾਰੇ ਦਾ ਇਸ਼ਾਰਾ ਕਰਦੇ ਹੈ। ਇਸ ਦੇ ਬਨਿਸਬਤ ਜਿਹੜਾ ਮੰਤਰ ਹੁੰਦਾ ਹੈ ਉਹ ਆਮ ਤੌਰ ਤੇ ਦੂਸਰੇ ਦੁਆਰਾ ਉਚਾਰਿਆ ਜਾਂਦਾ ਹੈ, ਉਸ ਦੇ ਅਰਥ ਦੀ ਥਾਂ ਤੇ ਧੁਨੀ ਬਿੰਬ ਨੂੰ ਆਧਾਰ ਬਣਾਇਆ ਜਾਂਦਾ ਹੈ। ਇਹਨਾਂ ਪੱਖਾਂ ਬਾਰੇ ਆਪਾਂ ਜਿਹੜਾ ਸਾਡਾ ਅਗਲਾ ਅੰਕ ਹੋਊਗਾ ਗਿਆਨ ਵਿਗਿਆਨ ਦਾ, ਉਸ ਦੇ ਵਿੱਚ ਗੱਲ ਕਰਾਂਗੇ। ਅੱਜ ਅਸੀਂ ਸ਼ਬਦ ਦੇ ਹਿੱਸਿਆਂ ਬਾਰੇ, ਸ਼ਬਦ ਦੇ ਖੰਡਾਂ ਬਾਰੇ, ਸ਼ਬਦ ਦੇ ਤੱਤਾਂ ਬਾਰੇ ਗੱਲ ਕੀਤੀ। ਇਹ ਗੱਲ ਕਰਨ ਦਾ ਸਾਡਾ ਪ੍ਰਮੁੱਖ ਮਕਸਦ ਇਹ ਸੀ ਕਿ ਜਦੋਂ ਅਸੀਂ ਸੱਤ ਤੇ ਨਾਮ ਦੋ ਚੀਜ਼ਾਂ ਕਹਿਣੇ ਹੈ ਕਿ ਸਾਡੇ ਕੋਲੇ ਜੋ ਵਸਤੂ ਹੈ ਉਹ ਸੱਚ ਹੈ ਤੇ ਇਸ ਦਾ ਸਾਡੇ ਕੋਲੇ ਕੋਈ ਨਾਮ ਹੈ, ਤਾਂ ਗੁਰਬਾਣੀ ਦੀ ਵਿਆਖਿਆ ਜਦੋਂ ਸ਼ੁਰੂ ਕਰਦੇ ਹਾਂ ਤਾਂ ਉਸ ਦੇ ਵਿੱਚ ਜਿਹੜਾ ਸ਼ਬਦ ਸਤਨਾਮ ਕਿਹਾ ਜਾਂਦਾ ਹੈ, ਉਹਦਾ ਮਤਲਬ ਇਹੀ ਹੈ ਕਿ ਅਸੀਂ ਉਸ ਵਰਤਾਰੇ ਦੀ, ਉਸ ਸ਼ਬਦ ਦੀ, ਉਸ ਅਰਥ ਦੀ ਗੱਲ ਕਰਾਂਗੇ ਜੋ ਸੱਚਾ ਵੀ ਹੈ, ਜਿਹਦਾ ਕੋਈ ਨਾਮ ਵੀ ਹੈ, ਜਿਹਦੀ ਵਿਆਖਿਆ ਵੀ ਕੀਤੀ ਜਾ ਸਕਦੀ ਹੈ, ਜਿਹਨੂੰ ਵਸਤੂ ਰੂਪ ਦੇ ਵਿੱਚ ਦੇਖਿਆ ਵੀ ਜਾ ਸਕਦਾ ਹੈ, ਜਿਸ ਦੀ ਆਪਣੀ ਕੋਈ ਹੋਂਦ ਹੈ, ਜਿਸ ਨੂੰ ਅਗਲੀ ਪੀੜ੍ਹੀ ਤੱਕ ਲਿਜਾਇਆ ਜਾ ਸਕਦਾ ਹੈ, ਜਿਸ ਨੂੰ ਸਮਝਿਆ ਸਮਝਾਇਆ ਵੀ ਜਾ ਸਕਦਾ ਹੈ। ਇਹ ਕੁਝ ਪੱਖ ਸੀ ਜਿਨ੍ਹਾਂ ਦੇ ਆਧਾਰ ਤੇ ਅਸੀਂ ਆਪਣੇ ਗਿਆਨ ਦੀ ਇਸ ਸ਼੍ਰੰਖਲਾ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਡੇ ਨਾਲ ਨਿਰੰਤਰ ਤੌਰ ਤੇ ਆਪਣੇ ਵਿਚਾਰ ਸਾਂਝੇ ਕਰਦੇ ਰਹਾਂਗੇ। ਧੰਨਵਾਦ।